ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਖੱਪਿਆਂ ਵਾਲੀ ਤੋਂ ਕਵਰ ਕਰ ਰਹੇ ਹਾਂ। ਦੋਸਤੋ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਬਾਈ ਕੋਲੇ ਤਿੰਨ ਗਾਵਾਂ ਤੇ ਤਿੰਨੇ ਹੀ ਦੋਸਤੋ ਜੇ ਗੱਲ ਕਰ ਲਈਏ ਨੇ ਗੱਭਣਾ ਤੇ ਗਰਮੀਆਂ ਦੇ ਤੋਹਫੇ ਆ ਸੱਜਣੋ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਠੀਕ ਠਾਕ ਬਾਈ ਜੀ, ਵਧੀਆ।
ਠੀਕ ਆ। ਨਾਂ ਦੱਸੀ ਬਾਈ ਆਪਣਾ।
ਮੇਰਾ ਨਾਂ ਜੀ ਗੁਰਲਾਲ ਸਿੰਘ ਆ।
ਗੁਰਲਾਲ ਸਿੰਘ, ਠੀਕ ਆ।
ਹਾਂਜੀ।
ਤੇ ਬਾਈ ਗੁਰਲਾਲ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦੀ।
ਆਪਣਾ ਨੰਬਰ ਹੈਗਾ ਜੀ ਅਠਾਨਵੇਂ ਪੰਜ ਅਠਵੰਜਾ ਸੱਤਰ ਛੇ ਸੌ ਅੱਠ।
ਠੀਕ ਠੀਕ ਆ ਬਾਈ। ਵਪਾਰ ਦਾ ਕੰਮ?
ਹਾਂਜੀ, ਵਪਾਰ ਦਾ ਕੰਮ।
ਠੀਕ ਆ। ਕਿੰਨੇ ਨਗ ਬਈ ਅੱਜ?
ਤਿੰਨ ਨਗ ਆ ਜੀ।
ਠੀਕ ਆ ਬਈ। ਜਰਸੀ ਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂੰਦੀ ਆ?
ਜਰਸੀ ਬਾਈ ਜੀ ਪਹਿਲਾ ਸੂਆ ਹੈ।
ਪਹਿਲਾ ਸੂਆ ਸੂੰਦੀ ਆ, ਠੀਕ ਆ।
ਹਾਂ।
ਕਿੰਨੀ ਕੁ ਉਮਰ ਆ ਬਈ?
ਉਮਰ ਬਾਈ ਜੀ ਇਹ ਦੋਂਦੀ ਹੋ ਚੱਲੀ ਆ ਹੁਣ, ਦੋਂਦੀ ਦਾ ਪਹਿਲਾ ਦੰਦ ਇਹਨੇ ਚੱਕਿਆ ਹੈ।
ਠੀਕ ਹੈ, ਇੱਕ ਦੰਦ ਜਾਣੀ ਕਿ ਸੱਟ ਕੇ ਚੱਕ ਲਿਆ।
ਇੱਕ, ਹਾਂ, ਇੱਕ ਦੰਦ ਚੱਕ ਲਿਆ।
ਠੀਕ ਆ। ਤੇ ਕਿੰਨੇ ਦਿਨ ਲੈ ਜੂਗੀ ਬਈ?
ਦਿਨ ਬਾਈ ਜੀ ਜੇ ਦਸ ਲੈ ਜੂਗੀ ਇਹ।
ਠੀਕ ਆ, ਦਸ ਦਿਨ ਲੈ ਜੂਗੀ।
ਹਾਂਜੀ।
ਲਓ ਵੀ, ਕ੍ਰੋਸ ਅੰਗ ਦੇ ਵਿੱਚ ਜਰਸੀ ਆ ਪੰਜਾਬ ਵਾਲੀ, ਦੇਖ ਸਕਦੇ ਕੱਦ ਕਾਠ ਦੋਸਤੋ ਸੋਹਣਾ।
ਸੀਲ ਠੰਡੀ ਹੈ ਜੀ।
ਦੋਨ ਦਾ ਦੰਦ ਇੱਕ ਬਾਈਆਂ ਦਾ ਚੱਕ ਲਿਆ ਤੇ ਇੱਕ ਹਜੇ ਦੋਸਤੋ ਸਿੱਟਿਆ ਵੀ ਨਹੀਂ ਗਾ, ਦੇਖ ਸਕਦੇ ਆ। ਬਾਕੀ ਦੋਸਤੋ ਦਸ ਦਿਨ ਜਾਂਦੀ ਦਾ ਹਵਾਨਾ ਇਹਨੇ ਬਹੁਤ ਸੋਹਣਾ ਬਣਾਇਆ ਨਾ। ਸੀਲ ਠੰਡੀ ਦੀ ਗੱਲ ਕਰੀਏ ਨਾ, ਸੀਲ ਠੰਡੀ ਬਹੁਤ ਆ, ਦੇਖ ਸਕਦੇ ਆ। ਕੱਦ ਕਾਠ ਵੀ ਸੋਹਣਾ, ਕੋਈ ਛੋਟੀ ਨਹੀਂ, ਬਿਲਕੁਲ ਸੀਲ ਠੰਡੀ ਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾ ਦਿੰਦੇ ਆ। ਇੱਕ ਪਾਸੇ ਥੋੜੀ ਭਾਲ ਜ਼ਰੂਰ ਹੈਗੀ ਆ। ਵੈੜ ਸਾਫ ਸੁਥਰੀ ਆ, ਹਵਾਨਾ ਫਿਕਸ ਜਿਹਾ ਹੀ ਰੱਖਣਾ। ਤੇ ਫੇਸ ਬਿਊਟੀ ਦੀ ਦੋਸਤੋ ਜੇ ਗੱਲ ਕਰੀਏ ਨਾ, ਥੋੜਾ ਜਿਹਾ ਕ੍ਰੋਸਪਨ ਹੈਗਾ, ਦੇਖ ਸਕਦੇ ਆ। ਤੇ ਤੋੜ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਬਈ ਖੋਲ ਲਈ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ, ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ। ਤਿੰਨੇ ਵਹਿੜਾਂ ਗੱਭਣਾ ਦੋਸਤੋ, ਦੇਖ ਸਕਦੇ ਆ। ਬਾਈ ਦਾ ਹੈਗਾ ਵਪਾਰ ਦਾ ਕੰਮ, ਤਸੱਲੀ ਤੁਸੀਂ ਕਰਨੀ ਹੈ ਕਿਉਂਕਿ ਪਸ਼ੂ ਵਪਾਰ ਲਾਈਨ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਆ। ਜਿਹੜੇ ਵੀਰ ਨੇ ਦੋਸਤੋ ਪੈਸੇ ਲਾਉਣੇ ਹੁੰਦੇ ਆ, ਤਸੱਲੀ ਕਰਨ ਦਾ ਤੁਹਾਡਾ ਆਪਦਾ ਫਰਜ਼ ਹੁੰਦਾ। ਵੈੜ ਕੱਚੀ ਆ ਦੋਸਤੋ, ਹਜੇ ਦਸ ਦਿਨ ਵਾਂਗੂ ਬਾਈਆਂ ਦਾ ਇਹਨੇ ਲੈ ਜਾਣੇ ਆ। ਤੇ ਰੇਟ ਆਪਾਂ ਵੀਰ ਤੋਂ ਬਈ ਗੁਰਲਾਲ, ਇਹਦਾ ਰੇਟ ਕੀ ਕਰ ਦਿਆਂਗੇ?
ਇਹਦਾ ਬਾਈ ਜੀ ਲੈਣ ਦੇਣੀ ਆ ਪੰਜਾਹ ਹਜ਼ਾਰ ਰੁਪਈਆ, ਮਾਨ ਤਾਨ ਕਰ ਦਿਆਂਗੇ ਮੋਬਾਈਲ।
ਪੰਜਾਹ ਹਜ਼ਾਰ, ਠੀਕ ਆ। ਮੌਕੇ ਤੇ ਮਾਨਤਾਨ ਕਰ ਦਿਆਂਗੇ।
ਹਾਂਜੀ।
ਲਓ ਵੀ, ਇਹਦਾ ਰੇਟ ਬਾਈ ਨੇ ਪੰਜਾਹ ਹਜ਼ਾਰ ਰੁਪਈਆ ਰੱਖਿਆ, ਮੌਕੇ ਤੇ ਮਾਨਤਾਨ ਹੋ ਜੂ ਜਿਹੜਾ ਵੀਰ ਆਉਂਦਾ। ਇਸ ਤੋਂ ਅੱਗੇ ਬਈ ਦੋ ਨੰਬਰ ਦੀ ਗੱਲ ਕਰ ਲਈਏ।
ਇਹ ਬਾਈ ਜੀ ਦੂਜਾ ਸੂਆ ਹੈ।
ਇਹ ਦੂਜਾ ਸੂਆ ਸੂਣਾ, ਇਹਦੇ ਕਿੰਨੇ ਦਿਨ ਪਏ ਆ ਬਈ?
ਹਾਂਜੀ, ਇਹ ਵੀ ਲੈ ਜੂਗੀ ਜੀ ਹਫਤਾ ਇੱਕ।
ਇਹ ਵੀ ਹਫਤੇ ਵਾਂਗੂ ਲੈ ਜੂਗੀ।
ਹਾਂਜੀ।
ਠੀਕ ਆ। ਤੇ ਬਈ ਪਹਿਲੇ ਸੂਏ ਦਾ ਕੋਈ ਦੁੱਧ ਮਾਲਕਾਂ ਨੇ ਦੱਸਿਆ ਹੋਵੇ ਕਿੰਨਾ ਕੁ ਦੇ ਦੂ?
ਦੁੱਧ ਬਾਈ ਜੀ ਮਾਲਕ ਤਾਂ ਬਹੁਤ ਕੋਈ ਦੱਸਦੇ ਨੇ, ਦੁੱਧ ਆਪਦੀ ਸੇਵਾ ਦਾ।
ਠੀਕ ਹੈ, ਠੀਕ ਆ।
ਹਾਂਜੀ, ਅੰਦਾਜ਼ਾ ਜਿਹਾ ਜੀ ਚੌਦਾਂ ਪੰਦਰਾਂ ਕਿਲੋ ਪਾ ਦੂ।
ਅੰਦਾਜ਼ਾ ਜਿਹਾ ਕਿੰਨਾ ਕੁ ਪਾ ਦੂ? ਚੌਦਾਂ ਪੰਦਰਾਂ ਕਿਲੋ ਪਾ ਦੂਗੀ।
ਹਾਂਜੀ ਹਾਂਜੀ ਹਾਂਜੀ।
ਦੂਜਾ ਸੂਆ ਸੂਣਾ, ਅੱਠ ਦਸ ਦਿਨ ਲੈ ਜੂਗੀ। ਠੀਕ ਆ। ਲਓ ਵੀ ਕ੍ਰੋਸ ਅੰਗ ਦੇ ਵਿੱਚ ਇਹ ਵੈੜ ਆ, ਸੀਲ ਸਾਊ ਬਾਈ ਜਾਂਦਾ ਇਹ ਵੀ ਬਹੁਤ ਆ, ਵੇਖ ਸਕਦੇ ਆ।
ਬਾਕੀ ਸੀਲ ਸਲਾਗਾ ਜੀ ਇਹ ਵੀ। ਥਣ ਥੁਣ ਵੀ ਬਹੁਤ ਚੰਗਾ ਲੱਗਾ।
ਥਣ ਵੀ ਦੋਸਤੋ ਕਰਮ ਵਾਲੀ ਸੋਹਣਾ ਲੱਗਿਆ, ਮੁੱਠੀ ਚਵਾਈ ਆ, ਢਿੱਲ ਵੇਖ ਸਕਦੇ ਆ ਹਵਾਨੇ 'ਚ। ਬਾਕੀ ਮੀਡੀਅਮ ਕੱਦ ਦੇ ਵਿੱਚ ਇਹ ਹੈਗੀ ਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਇਹਦਾ ਅਨੁਮਾਨ ਕਰਾ ਦਿੰਦੇ ਆ। ਹਵਾਨਾ ਕਰਮ ਵਾਲੀ ਨੂੰ ਦੋਸਤੋ ਇਹਨੂੰ ਵੀ ਸੋਹਣਾ ਲੱਗਿਆ, ਥਣ ਵੀ ਸੋਹਣਾ। ਇੱਕ ਹਫ਼ਤੇ ਦੀ ਕੱਚੀ ਆ ਤੇ ਤੋੜ ਕੇ ਤੁਹਾਨੂੰ ਇਹ ਵੀ ਵਿਖਾ ਦਿੰਦੇ ਆ ਦੋਸਤੋ। ਸਿੰਗ ਹੈਗੇ ਆ ਬਾਈਆਂ ਦਾ, ਸੀਲ ਠੰਡੀ ਆ, ਕੋਈ ਅਚਾ ਨਹੀਂ, ਦੇਖ ਸਕਦੇ ਬਿਲਕੁਲ ਸਾਫ ਸੁਥਰੀ ਆ, ਸਾਫ ਸੁਥਰਾ ਹਵਾਨਾ ਦੋਸਤੋ। ਥਣ ਵੀ ਸੋਹਣਾ ਲੱਗਿਆ, ਮੁੱਠੀ ਚਵਾਈ ਵਾਲਾ, ਕੋਈ ਛੋਟਾ ਥਣ ਨਹੀਂ ਲੱਗਿਆ ਦੋਸਤੋ। ਗਰਮੀਆਂ ਦੇ ਤੋਹਫੇ ਆ ਬਾਈ ਕੋਲੇ ਅੱਜ ਜੇ ਗੱਲ ਕਰੀਏ ਨਾ, ਤਿੰਨੇ ਗਰਮੀ ਘੱਟ ਮਨਾਉਣ ਵਾਲੀਆਂ। ਬਈ ਇਹਦਾ ਰੇਟ ਕੀ ਕਰ ਦਿਆਂਗੇ?
ਇਹਦਾ ਪੰਤਾਲੀ ਹਜ਼ਾਰ ਹੈ ਜੀ।
ਇਹਦਾ ਪੰਤਾਲੀ ਹਜ਼ਾਰ।
ਹਾਂਜੀ, ਕਰ ਦਿਆਂਗੇ ਜੀ ਆਏ।
ਠੀਕ ਹੈ, ਇਹ ਚੋਂ ਹੀ ਮਾਨਤਾਨ ਕਰ ਦਿਆਂਗੇ। ਠੀਕ ਆ। ਲਓ ਵੀ ਇਹਦਾ ਰੇਟ ਪੰਤਾਲੀ ਹਜ਼ਾਰ ਰੁਪਈਆ। ਤੇ ਇਸ ਤੋਂ ਅੱਗੇ ਬਾਈ ਸਾਹੀਵਾਲ ਦੀ ਗੱਲ ਕਰ ਲਈਏ, ਇਹ ਕਿੰਨਵਾਂ ਸੂਆ ਸੁੰਦੀ ਹੈ?
ਇਹ ਵੀ ਦੂਜਾ ਸੂਆ ਜੀ ਹੁਣ।
ਠੀਕ ਆ, ਇਹ ਵੀ ਦੂਜਾ ਸੂਆ ਸੁੰਦੀ ਹੈ।
ਹਾਂਜੀ,
ਦਿਨ ਇਹਨੇ ਕਿੰਨੇ ਲੈ ਜਾਣੇ ਬਾਈ?
ਇਹ ਵੀ ਹਫਤਾ ਕੁ ਲਊਗੀ ਜੀ।
ਹਫਤਾ ਇੱਕ ਹੀ ਇਹਨੇ ਲੈ ਜਾਣਾ।
ਹਾਂਜੀ,
ਠੀਕ ਆ। ਤੇ ਇਹਨੇ ਕਿੰਨਾ ਕੁ ਦੁੱਧ ਬਈ ਪਹਿਲੇ ਸੂਏ ਪਾਇਆ ਤੇ ਐਤਕੀ ਕਿੰਨਾ ਕੁ ਪਾ ਦੂਗੀ?
ਦੁੱਧ ਦਸ ਕਿਲੋ ਦੱਸਿਆ ਜੀ ਪਹਿਲੇ ਸੂਏ।
ਠੀਕ ਆ, ਪਹਿਲੇ ਸੂਏ ਦਾ ਐਤਕੀ ਪਾ ਦੂ ਬਾਰਾਂ ਲੀਟਰ ਬਈ।
ਹਾਂ, ਇਹ ਕਿ ਬਾਈ ਇਹਨਾਂ ਕੋ ਪਾ ਦੂ ਗਿਆਰਾਂ ਬਾਰਾਂ ਕਿਲੋ।
ਠੀਕ ਆ। ਲਓ ਬਈ ਐਤਕੀ ਬਾਈ ਕਹਿੰਦਾ ਗਿਆਰਾਂ ਬਾਰਾਂ ਲੀਟਰ ਪਾ ਦੂਗੀ। ਸੀਲ ਠੰਡੀ ਹੈ ਬਾਈ?
ਹਾਂ, ਸੀਲ ਆ ਜੀ, ਸੀਲ ਸਲਾਗਾ।
ਠੀਕ ਆ। ਲਓ ਬਈ ਬਾਈ ਕਹਿੰਦਾ ਸੀਲ ਸਾਊ ਹੈਗੀ ਆ, ਵੇਖ ਸਕਦੇ ਬਾਈ ਹੱਥ ਮਾਰ ਰਿਹਾ, ਕੋਈ ਅਚਾ ਨਹੀਂ ਮੰਨਦੀ। ਨਹੀਂ ਤਾਂ ਉੱਪਰੇ ਬੰਦੇ ਨੂੰ ਛੇਤੀ ਪਸ਼ੂ ਹੱਥ ਨਹੀਂ ਲਾਉਣ ਦਾ, ਕਿਉਂਕਿ ਅੱਗੇ ਤੋਂ ਆਇਆ ਪਸ਼ੂ ਤੇ ਬਾਈ ਦਾ ਵਪਾਰ ਦਾ ਕੰਮ ਆ।
ਹਾਂ ਜੀ,
ਥਣ ਵੀ ਦੋਸਤੋ ਸੋਹਣਾ ਲੱਗਿਆ, ਪੂਰਾ ਮੋਟਾ ਮੋਟਾ ਥਣ ਆ। ਤੇ ਧੁੰਨੀ ਵੇਖ ਸਕਦੇ ਆ, ਝਾਲਰ ਝੁੱਲਰ ਬਹੁਤ ਚੰਗੀ ਆ। ਤੇ ਸਿੰਗ ਇਹਦੇ ਵੀ ਹੈਗੇ ਆ, ਠੰਡੀ ਸੀਲ ਆ ਦੋਸਤੋ, ਕੋਈ ਅਚਾ ਨਹੀਂ ਮੰਨਦੀ। ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾਉਣੇ ਆ। ਢਿੱਲ ਵੇਖ ਸਕਦੇ ਆ। ਇੱਕ ਹਫਤਾ ਤਕਰੀਬਨ ਦੋਸਤੋ ਇਹਨੇ ਲੈ ਜਾਣਾ। ਹਫਤੇ ਹਫਤੇ ਦੀਆਂ ਦੋਸਤੋ ਜੀ ਗੱਲ ਕਰ ਲਈਏ ਨੇ, ਤਿੰਨੇ ਕੱਚੀਆਂ ਦੇਖ ਸਕਦੇ ਆ। ਭਲਾਂ ਦੇ ਵਿੱਚ ਹੈਗੀ ਥੋੜ੍ਹੀਆਂ ਜਿਹੀਆਂ ਭਲਾਂ ਜ਼ਰੂਰ ਆ।
ਆਬਾਦੀ ਜੀ।
ਠੀਕ ਆ। ਲੈ ਵੀ ਖੋਲ ਲਈ, ਤੋੜ ਕੇ ਵਿਖਾ ਦਈਏ ਇਹਨੂੰ ਵੀ। ਸਾਫ ਸੁਥਰੀ ਵਹਿੜ ਆ ਦੋਸਤੋ ਇਹ ਵੀ, ਦੇਖ ਸਕਦੇ ਆ। ਢਿੱਲ ਹਵਾਨੇ ਦੇ ਵਿੱਚ ਨਾ ਕਾਫੀ ਪਈ ਆ, ਤਕਰੀਬਨ ਹਫਤੇ ਵਾਂਗੂ ਇਹਨੇ ਲੈ ਜਾਣਾ।
ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਾਗ ਤੁਹਾਡੇ ਪਸੰਦ ਹੋਵੇ ਜਾਂ ਤਿੰਨੇ ਪਸੰਦ ਹੋਣ ਤੇ ਇੱਥੇ ਆ ਕੇ ਆਪਦੀ ਇੱਕ ਵਾਰੀ ਤਸੱਲੀ ਜ਼ਰੂਰ ਕਰਿਓ ਜੀ, ਕਿਉਂਕਿ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ। ਤੇ ਪਿੰਡ ਹੈਗਾ ਬਾਈ ਦਾ ਖੱਪਿਆਂ ਵਾਲੀ। ਬਾਈ, ਇਹਦਾ ਰੇਟ ਕੀ ਕਰ ਦਿਆਂਗੇ ਫਿਰ?
ਇਹਦਾ ਰੇਟ ਪੈਂਤੀ ਹਜ਼ਾਰ ਦੀ ਦੇ ਦੇਣੀ ਆ ਜੀ ਆਪਾਂ।
ਠੀਕ ਆ, ਪੈਂਤੀ ਹਜ਼ਾਰ ਦੀ ਦੇ ਦਿਆਂਗੇ ਇਹ।
ਹਾਂਜੀ, ਦੇ ਦਿਆਂਗੇ।
ਠੀਕ ਆ, ਲਓ ਵੀ ਇਹਦਾ ਰੇਟ ਪੈਂਤੀ ਹਜ਼ਾਰ ਰੁਪਈਆ, ਮਾਨਤਾਨ ਮੌਕੇ ਤੇ ਹੋ ਜਾਂਦਾ ਹੁੰਦਾ, ਕੋਈ ਵੀ ਰੇਟ ਫਿਕਸ ਨਹੀਂ ਹੁੰਦਾ। ਤਿੰਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਹੋਵੇ, ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਪਿੰਡ ਖੱਪਿਆਂ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਨੇੜੇ ਦੋਸਤੋ ਲੰਬੀ ਰਹਿ ਜਾਂਦੀ ਹੈ ਇਹਦੇ ਪਿੰਡ, ਲੰਬੀ ਪਿੰਡ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।